Jeet TV ਦੇਖਣ ਵਾਲੇ ਸਾਰੇ ਹੀ ਵਿਊਅਰਸ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਐਂਡ ਜਿਹੜੀ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਲੱਗੀ ਹਾਂ, ਮੇਰੇ ਗੱਲ ਕਰਨ ਦਾ ਮਕਸਦ ਇੱਕ ਕਮੈਂਟ ਹੈ। ਕਿਸੇ ਦੀ ਸੋਚ ਨੂੰ ਮੈਂ ਆਪਣੇ ਚੈਨਲ ਦੇ ਵਿੱਚ ਸ਼ੇਅਰ ਕਰਨ ਜਾ ਰਹੀ ਹਾਂ, ਕਿਉਂਕਿ ਸ਼ੇਅਰ ਕਰਨੀ ਬਹੁਤ ਜ਼ਰੂਰੀ ਸੀ ਔਰ ਬਹੁਤ ਦਿਨ ਹੋ ਗਏ ਮੈਂ ਐਕਚੁਅਲੀ ਸੋਚ ਰਹੀ ਸੀ ਕਿ ਮੈਂ ਇਹਨੂੰ ਸ਼ੇਅਰ ਕਰਨਾ ਹੈ। ਕੁਝ ਲੋਕ ਜੋ ਕਿ ਅਮ, ਮੇਰੇ ਵੀਡੀਓ ਦੇਖ ਕੇ ਬਹੁਤ ਹੀ ਬੈਡ ਕਮੈਂਟ ਕਰਦੇ ਨੇ, they are very welcome. ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਜੋ ਕਿ ਬੈਡ ਕਮੈਂਟ ਕਰਦੇ ਨੇ। ਪਤਾ ਨਹੀਂ ਉਹ ਫੇਕ ਆਈਡੀ ਨੇ ਜਾਂ ਜੈਨੂਇਨ ਆਈਡੀਜ਼ ਨੇ, ਮੈਨੂੰ ਨਹੀਂ ਪਤਾ, ਪਰ ਹਾਂ, ਅਮ, ਉਹਨਾਂ ਦੀ ਸੋਚ ਬਾਰੇ ਮੈਨੂੰ ਪਤਾ ਚੱਲਦਾ ਹੈ ਔਰ ਮੈਨੂੰ ਹੋਰ ਹਿੰਮਤ ਐਕਚੁਅਲੀ ਮਿਲਦੀ ਹੈ। ਮੈਂ ਹੋਰ ਰਿਸਰਚ ਕਰਕੇ ਉਹਨਾਂ 'ਤੇ ਤਾਂ ਮੈਂ ਆਪਣੀ ਨੌਲੇਜ ਵਧਾਉਣ ਲਈ ਹੀ ਇਹ ਚੈਨਲ ਸਟਾਰਟ ਕੀਤਾ ਸੀ ਕਿ ਜੋ ਮੈਨੂੰ ਨਹੀਂ ਪਤਾ ਉਹ ਮੈਨੂੰ ਪਤਾ ਚੱਲੇ, ਤਾਂ ਮੈਨੂੰ ਨੈਚੁਰਲੀ ਹੀ ਪਤਾ ਚੱਲ ਰਿਹਾ ਹੈ। ਬਾਕੀ ਜਿਹੜੀ ਗੱਲ ਹੈ ਕਿ ਕਈ ਲੋਕ ਇਹ ਚਾਹੁੰਦੇ ਨੇ ਕਿ ਮੈਂ ਇੱਕ ਸਿੱਖ ਹੋ ਕੇ ਮੈਂ ਸਿੱਖਾਂ ਨੂੰ ਸਪੋਰਟ ਕਿਉਂ ਨਹੀਂ ਕਰਦੀ। ਤਾਂ ਮੈਂ ਇਹ ਗੱਲ ਸੋਚਣ ਵਾਲਿਆਂ ਨੂੰ ਪਹਿਲੇ ਤਾਂ ਮੈਂ ਇਹ ਕਹਿ ਦਾਂ ਕਿ ਮੈਂ ਸਾਰੇ ਹੀ ਸਿੱਖਾਂ ਨੂੰ, ਸਾਰੇ ਹੀ ਪੰਜਾਬ 'ਚ ਰਹਿਣ ਵਾਲਿਆਂ ਨੂੰ ਸਪੋਰਟ ਕਰਦੀ ਹਾਂ, ਕਿਉਂਕਿ ਮੇਰਾ ਦਿਲ ਹੈ ਉੱਥੇ, ਮੇਰੇ ਮੇਰੀ ਜਿਹੜੀ ਹੈ ਫੀਲਿੰਗ ਹੈ ਪੰਜਾਬ ਦੇ ਵਿੱਚ, ਤਾਂ ਮੈਂ ਕਨੈਕਟ ਹੀ ਇੱਥੇ ਹੋਈ ਹਾਂ। ਜਦੋਂ ਮੈਂ ਆਪਣਾ ਚੈਨਲ ਸਟਾਰਟ ਕੀਤਾ ਸੀ ਤਾਂ ਐਜ਼ ਏ ਕੈਰੀਅਰ ਕਾਉਂਸਲਰ ਸੀ ਔਰ ਮੈਂ ਆਪਣੇ ਵੀਡੀਓਜ਼ ਬਣਾਉਣੇ ਸ਼ੁਰੂ ਕੀਤੇ ਸੀ। ਜਿੱਦਾਂ ਜਿੱਦਾਂ ਮੇਰੀ ਅਟੈਚਮੈਂਟ ਵੱਧ ਰਹੀ ਹੈ, ਮੈਂ ਆਪਣੇ ਵੀਡੀਓ ਹਿੰਦੀ 'ਚ ਬਣਾਉਣੇ ਬੰਦ ਕਰਤੇ ਹੈ ਔਰ ਮ, ਮੈਂ ਆਪਣਾ ਜਿਹੜਾ ਹੈ ਜ਼ਿਆਦਾ ਤੋਂ ਜ਼ਿਆਦਾ ਟਾਈਮ ਪੰਜਾਬੀ ਰਿਸਰਚ 'ਚ ਹੀ ਕਰ ਰਹੀ ਹਾਂ, ਪੰਜਾਬ ਦੇ ਮੁੱਦਿਆਂ 'ਤੇ ਹੀ ਗੱਲ ਕਰਦੀ ਹਾਂ ਔਰ ਮੈਨੂੰ ਅੱਛਾ ਲੱਗਦਾ ਹੈ ਗੱਲ ਕਰਨਾ, ਕਿਉਂਕਿ ਮੈਂ ਇਹ ਸਭ ਕਰਕੇ ਆਪਣੇ ਪੰਜਾਬ ਦੇ ਨਾਲ ਕਨੈਕਟ ਹੋ ਰਹੀ ਹਾਂ ਹੌਲੀ ਹੌਲੀ। ਤਾਂ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੋ ਚੀਜ਼ ਗਲਤ ਹੈ ਉਸ ਚੀਜ਼ ਨੂੰ ਗਲਤ ਕਹਿਣਾ ਹੀ ਸਹੀ ਹੁੰਦਾ ਹੈ। ਗਲਤ ਚੀਜ਼ ਨੂੰ ਔਰ ਗਲਤ ਕੰਮ ਕਰਨ ਵਾਲਿਆਂ ਨੂੰ ਵਧਾਵਾ ਦੇ ਕੇ ਅਸੀਂ ਉਹਨਾਂ ਨੂੰ ਹੋਰ ਗਲਤ ਹੋਣ ਲਈ ਮਜਬੂਰ ਕਰਦੇ ਹਾਂ। ਜਦੋਂ ਕੋਈ ਵੀ ਗਲਤ ਕੰਮ, ਅਗਰ ਸਾਡੇ ਘਰਾਂ ਦੇ ਵਿੱਚ ਕੋਈ ਗਲਤ ਚੀਜ਼ ਹੋ ਰਹੀ ਹੈ, ਇੱਦਾਂ ਲੱਗ ਰਿਹਾ ਹੈ ਕਿ ਇਹਦੇ ਨਾਲ ਸਾਡੇ ਘਰ ਦਾ, ਸਾਡੀ ਫੈਮਿਲੀ ਦਾ ਨੁਕਸਾਨ ਹੋ ਰਿਹਾ, ਤਾਂ ਅਸੀਂ ਉਹਨੂੰ ਕੀ ਕਰਦੇ ਹਾਂ? ਅਸੀਂ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ? ਤਾਂ ਇੱਦਾਂ ਦੀ ਹੀ ਮੇਰੀ ਵੀ ਇੱਕ ਕੋਸ਼ਿਸ਼ ਹੈ। ਮੈਂ ਬਿਲਕੁਲ ਇੱਕ ਕੋਸ਼ਿਸ਼ ਕਰ ਰਹੀ ਹਾਂ ਕਿ ਜੋ ਚੀਜ਼ ਗਲਤ ਹੈ, ਜੋ ਚੀਜ਼ ਨਾਲ ਸਿੱਖੀ ਦਾ ਨਾਮ ਬਦਨਾਮ ਹੋ ਰਿਹਾ ਹੈ, ਜੋ ਚੀਜ਼ ਕਰਨ ਨਾਲ ਪੰਜਾਬੀਅਤ ਦਾ ਨਾਮ ਬਦਨਾਮ ਹੋ ਰਿਹਾ ਹੈ, ਪੰਜਾਬੀ 'ਤੇ ਉਂਗਲੀ ਉੱਠਦੀ ਹੈ, ਪੰਜਾਬੀਅਤ 'ਤੇ ਉਂਗਲੀ ਉੱਠਦੀ ਹੈ, ਸਿੱਖੀ 'ਤੇ ਉਂਗਲੀ ਉੱਠਦੀ ਹੈ, ਮੈਂ ਉਸ ਚੀਜ਼ ਦੇ ਖਿਲਾਫ ਬੋਲਦੀ ਹਾਂ। ਮੈਂ ਇਸ ਚੀਜ਼ ਲਈ ਬਿਲਕੁਲ ਵੀ ਹੋਰ ਕਿਸੇ ਚੀਜ਼ ਦੇ ਜਾਂ ਸਿੱਖੀ ਦੇ ਖਿਲਾਫ ਨਹੀਂ ਹਾਂ। ਤੁਸੀਂ ਮੈਨੂੰ ਦੱਸੋ, ਇੰਨੀਆਂ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ ਔਰ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਜਥੇਬੰਦੀ ਹੋਣ ਦੇ ਬਾਵਜੂਦ, ਇੱਕ ਰਿਲੀਜੀਅਸ ਸਟੇਟ ਹੋਣ ਦੇ ਬਾਵਜੂਦ ਜੋ ਨਸ਼ੇ ਨੇ ਉੱਥੇ, ਮੈਨੂੰ ਦੱਸੋ ਕਿ ਇੰਨੀਆਂ ਸਾਰੀਆਂ ਜਥੇਬੰਦੀਆਂ ਹੋਣ ਦਾ ਮਤਲਬ ਕੀ ਹੈ ਜਦ ਇੰਨਾ ਜ਼ਿਆਦਾ ਨਸ਼ਾ ਹੈ ਉੱਥੇ, ਇੰਨਾ ਜ਼ਿਆਦਾ ਗਲਤ ਕੰਮ ਹੋ ਰਿਹਾ ਹੈ, ਫਿਰ ਇੰਨੇ ਜ਼ਿਆਦਾ ਰਿਲੀਜੀਅਸ ਹੋਣ ਦਾ ਕੀ ਫਾਇਦਾ? ਇਹਦਾ ਮਤਲਬ ਕਿ ਤੁਸੀਂ ਸ਼ੋਅ ਕਰ ਰਹੇ ਹੋ ਕਿ ਤੁਸੀਂ ਰਿਲੀਜੀਅਸ ਹੋ, ਪਰ ਤੁਹਾਡਾ ਕੋਈ ਕੰਟਰੋਲ ਨਹੀਂ ਹੋ ਰਿਹਾ ਕਿਸੇ ਚੀਜ਼ 'ਤੇ। ਉਹੀ ਗੱਲ ਅਗਰ ਮੈਂ ਬੋਲਦੀ ਹਾਂ ਤਾਂ ਤੁਸੀਂ ਹੱਥ ਧੋ ਕੇ ਪਿੱਛੇ ਪੈ ਜਾਂਦੇ ਹੋ ਕਿ ਗਲਤ ਬੋਲ ਰਹੀ ਹੈ, ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ ਹੋ। ਤਾਂ ਮੇਰੇ ਕੋਲੋਂ ਤਾਂ ਇਹ ਕੰਮ ਹੋਣਾ ਨਹੀਂ ਹੈ। ਗਲਤ ਨੂੰ ਗਲਤ ਬੋਲਣਾ ਹੀ ਆਪਣਾਪਨ ਹੁੰਦਾ ਹੈ, ਕਿਉਂਕਿ ਅਸੀਂ ਉਹਨੂੰ ਨਿਖਾਰਨਾ ਹੈ। ਤਾਂ ਨਿਖਾਰੋਗੇ ਕਿੱਦਾਂ ਜੇ ਤੁਸੀਂ ਕਹੋਗੇ ਕਿ ਇਹ ਚੀਜ਼ ਤੁਸੀਂ ਆਪਣੇ, ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਨਾਲ ਅਟੈਚ ਹੁੰਦੇ ਹਾਂ ਜਾਂ ਜਦੋਂ ਅਸੀਂ ਕਿਸੇ ਦੇ ਅੰਡਰ ਕੰਮ ਕਰਦੇ ਹਾਂ, ਤਾਂ ਅਸੀਂ ਉਹੀ ਬੋਲਦੇ ਹਾਂ ਜੋ ਕੋਈ ਸਾਨੂੰ ਕਰਨ ਨੂੰ ਕਹਿੰਦਾ। ਪਰ ਉਹ ਚੀਜ਼ ਦਾ ਪ੍ਰਭਾਵ ਕੀ ਪੈ ਰਿਹਾ, ਉਹ ਵੀ ਤਾਂ ਦੇਖਣਾ ਹੈ ਨਾ, ਕਿ ਇਸ ਚੀਜ਼ ਦਾ ਗਲਤ ਪ੍ਰਭਾਵ ਪੈ ਰਿਹਾ ਤਾਂ ਉਹਨੂੰ ਗਲਤ ਸ਼ੋਅ ਕਰੋ। ਤਾਂ ਮੈਂ ਇੱਕ ਜਿਹੜਾ ਇੱਥੇ ਹੈ, ਮੈਂ ਉਹੀ ਕੰਮ ਕਰ ਰਹੀ ਹਾਂ ਕਿ ਜੋ ਚੀਜ਼ ਮੈਨੂੰ ਗਲਤ ਲੱਗਦੀ ਹੈ, ਮੈਂ ਉਹੀ ਚੀਜ਼ ਦੇ ਨੂੰ ਬੋਲਦੀ ਹਾਂ, ਹੋਰ ਕਿਸੇ ਚੀਜ਼ ਦੇ ਮੈਂ ਖਿਲਾਫ ਨਹੀਂ ਹਾਂ, ਕਿਉਂਕਿ ਮੈਂ ਉਹ ਚੀਜ਼ ਦੀ ਰਿਸਰਚ 'ਚ ਹਾਂ ਜੋ ਮੈਂ ਲੱਭਣ ਦੀ ਕੋਸ਼ਿਸ਼ ਕਰ ਰਹੀ ਹਾਂ ਔਰ ਹੌਲੀ ਹੌਲੀ ਮੇਰਾ ਟਾਰਗੇਟ ਪੂਰਾ ਹੋ ਰਿਹਾ ਹੈ। ਅੱਜ ਜਿਹੜੀ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਉਹ ਗੱਲ ਹੈ ਕਿ ਮੇਰੀ ਇੱਕ ਵੀਡੀਓ ਸੀ ਐਨ ਆਰ ਆਈਜ਼ ਦੀ, ਜਿਹੜੇ ਲੇਡੀ ਵਾਈਫਸ ਨੇ ਉਹਨਾਂ ਲਈ, ਜੋ ਮੀਡੀਆ ਦੇ ਵਿੱਚ ਔਰ ਸਾਡੀ ਸੁਸਾਇਟੀ ਦੇ ਵਿੱਚ ਜੋ ਵਰਡਿੰਗ ਯੂਜ਼ ਹੁੰਦੀ ਹੈ, ਜੋ ਵਰਬਲ ਲੈਂਗੁਏਜ ਯੂਜ਼ ਹੁੰਦੀ ਹੈ, ਮੈਂ ਉਹਦੇ ਖਿਲਾਫ ਇੱਕ ਵੀਡੀਓ ਬਣਾਈ ਸੀ। ਤਾਂ ਉਹਦੇ ਵਿੱਚ ਕਾਫੀ ਮੈਨੂੰ ਕਮੈਂਟ ਮਿਲੇ ਹੈ। ਤਾਂ ਉਹਦੇ ਚੋਂ ਇੱਕ ਕਮੈਂਟ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਕਿਉਂਕਿ ਅਸੀਂ ਬਚਪਨ ਤੋਂ ਹੀ ਗੁਰੂ ਗ੍ਰੰਥ ਸਾਹਿਬ ਸੁਣੇ ਹੈ, ਕਥਾ ਸੁਣੀਆਂ ਨੇ, ਕੀਰਤਨ ਸੁਣੇ ਨੇ, ਔਰ ਕਿਸੇ ਵੀ ਚੀਜ਼ 'ਚ ਮੈਨੂੰ ਅੱਜ ਤੱਕ ਇਹ ਨਹੀਂ ਲੱਗਿਆ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਔਰਤ ਲਈ ਕੋਈ ਗਲਤ ਸ਼ਬਦ ਲਿਖਿਆ ਗਿਆ ਹੈ। ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ, ਤਾਂ ਉਹਨਾਂ ਨੇ ਇੱਦਾਂ ਦਾ ਇੱਕ ਵੀ ਵਰਡ ਉਹਦੇ 'ਚੋਂ ਐਡ ਕਰਨ 'ਚੋਂ ਮਨਾ ਕਰਤਾ ਸੀ ਜਿਹਦੇ ਵਿੱਚ ਔਰਤ ਦੀ ਬਦਨਾਮੀ ਜਾਂ ਬੁਰਾਈ ਹੋਵੇ। ਔਰ ਉਹਨਾਂ ਦਾ ਜਿਹੜੀ ਸ਼ਹੀਦੀ ਹੋਈ ਹੈ, ਉਹਦੇ ਪਿੱਛੇ ਉਹੀ ਇੱਕ ਰੀਜ਼ਨ ਸੀ ਕਿ ਉਹਨਾਂ ਦੀ ਚੁਗਲੀ ਕੀਤੀ ਗਈ ਸੀ, ਉਹਨਾਂ ਨੇ ਕਿਸੇ ਦੀ ਰਚਨਾ ਗੁਰੂ ਗ੍ਰੰਥ ਸਾਹਿਬ 'ਚ ਲਿਖਣ ਤੋਂ ਮਨਾ ਕਰਤਾ ਸੀ। ਤਾਂ ਕਿਸੇ ਨੇ ਮੈਨੂੰ ਕਮੈਂਟ ਕੀਤਾ ਹੈ ਕਿ ਕੋਈ ਕਿਸੇ ਦੇ ਇਕੱਲੇਪਨ ਦਾ ਫਾਇਦਾ ਨਹੀਂ ਚੁੱਕ ਸਕਦਾ ਜਦੋਂ ਤੱਕ ਦੂਸਰਾ ਸਹਿਮਤ ਨਾ ਹੋਏ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਇਸ ਚੀਜ਼ ਨੂੰ ਮੈਂ ਬਿਲਕੁਲ ਮੰਨ ਲਿਆ ਕਿ ਹਾਂ, ਦੋਨੇ ਹੀ ਲੋਕ ਗਲਤ ਕੰਮ ਕਰਨ 'ਚ ਇਨਵੋਲਵ ਹੁੰਦੇ ਨੇ, ਇੱਕ ਕੰਮ ਦੇ ਇੱਕ ਇਨਸਾਨ ਦੇ ਕਹਿਣ ਨਾਲ ਗਲਤ ਕੰਮ ਨਹੀਂ ਹੁੰਦਾ। ਔਰ ਉਹਦੇ ਬਾਅਦ 'ਚ ਫਿਰ ਉਹਨਾਂ ਨੇ ਮੈਨੂੰ ਰਿਪਲਾਈ ਕੀਤਾ, ਆਪ ਜੀ ਦੀਆਂ ਸਭ ਗੱਲਾਂ ਬੇਕਾਰ ਵਿਸ਼ੇ ਤੇ ਹਨ। ਗੁਰੂ ਨਾਨਕ ਦੇਵ ਜੀ ਸਾਹਿਬ ਵੀ ਚਾਰ ਉਦਾਸੀਆਂ ਵੇਲੇ ਲਗਭਗ ਵੀਹ ਸਾਲ ਘਰ ਤੋਂ ਬਾਹਰ ਰਹੇ। ਕੀ ਗੁਰੂ ਨਾਨਕ ਤੇ ਵੀ ਉਸ ਤੁਸੀਂ ਇਹੀ ਪ੍ਰਸ਼ਨ ਕਰੋਗੇ? ਉਹ ਆਪਣੀ ਘਰਵਾਲੀ ਨੂੰ ਨਾਲ ਨਹੀਂ ਲੈ ਜਾ ਸਕੇ ਤੇ ਗੁਰਬਾਣੀ ਦੇ ਸਾਥ ਨਾਮ ਔਰਤ ਨੂੰ, ਗੁਰਬਾਣੀ ਨੇ ਸਭ ਨਾਮ ਔਰਤ ਨੂੰ ਕਹੇ ਹਨ। ਕੁਲੱਛਣੀ, ਕੁਜਾਤ, ਵੇਸ਼ਵਾ, ਇਹ ਸਭ ਲਫ਼ਜ਼ ਗੁਰਮਤਿ ਵਿੱਚ ਹੀ ਵਰਤੇ ਗਏ ਹਨ, ਕੀ ਉਹ ਵੀ ਗਲਤ ਹਨ? ਜੋ ਕਰਮ ਹੈ ਔਰਤ ਦਾ, ਉਸ ਨੂੰ ਉਹੀ ਕਿਹਾ ਜਾਂਦਾ ਹੈ। ਇਹ ਹਨ ਗੁਰਮਤਿ ਇਹ ਹਨ ਗੁਰਮਤਿ ਨੇ ਆਦਮੀ ਨੂੰ ਦਿੱਤੇ ਨਾਮ। ਤਾਂ ਮੈਨੂੰ ਇਹ ਗੱਲ ਦੱਸੋ ਕਿ ਅਗਰ ਗੁਰਬਾਣੀ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਗਰ ਇੱਦਾਂ ਦੇ ਵਰਡ ਯੂਜ਼ ਵੀ ਕੀਤੇ ਗਏ ਨੇ, ਤਾਂ ਉਹਨਾਂ ਦਾ ਮੀਨਿੰਗ ਇਹ ਜਿਹੜੇ ਭਾਈ ਸਾਹਿਬ ਨੇ ਇਹ ਗਲਤ ਦੱਸ ਰਹੇ ਨੇ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੁਰਬਾਣੀ ਦੇ ਵਿੱਚ ਜਿਹੜੇ ਨੇ ਔਰਤ ਨੂੰ ਗਾਲ ਕੱਢੀ ਗਈ ਹੈ, ਔਰਤ ਲਈ ਗਲਤ ਸ਼ਬਦ ਇਸਤੇਮਾਲ ਕੀਤੇ ਗਏ ਨੇ, ਇਸ ਕਰਕੇ ਸਮਾਜ ਦੇ ਵਿੱਚ ਇਹਨਾਂ ਨੂੰ ਇਹ ਨਾਮਾਂ ਤੋਂ ਜਿਹੜਾ ਹੈ ਪੁਕਾਰਿਆ ਜਾਂਦਾ ਹੈ। ਮੈਂ ਇਸ ਚੀਜ਼ ਦਾ ਖੰਡਨ ਕਰਦੀ ਹਾਂ, ਬਿਲਕੁਲ ਖੰਡਨ ਕਰਦੀ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਦਰਜ ਹੋ ਸਕਦੀ ਜਿਹਦੇ ਵਿੱਚ ਔਰਤ ਦੀ ਬਦਨਾਮੀ ਹੋਏ, ਔਰਤ ਨੂੰ ਗਲਤ ਨਾਮ ਤੋਂ ਬੁ- ਬੁਲਾਇਆ ਜਾਏ।
ਔਰ ਉਹਦੇ ਬਾਅਦ ਵਿੱਚ ਜਦੋਂ ਮੈਂ ਉਸ ਚੀਜ਼ ਦਾ ਪੁੱਛਿਆ ਕਿ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਦਾਂ ਦੀ ਕੋਈ ਵੀ ਚੀਜ਼ ਦਰਜ ਨਹੀਂ ਹੋ ਸਕਦੀ, ਤਾਂ ਉਹ ਭਾਈ ਸਾਹਿਬ ਨੇ ਫਿਰ ਮੈਨੂੰ ਜਿਹੜੀ ਰਿਪਲਾਈ ਕੀਤੀ ਹੈ, ਤਾਂ ਉਹਨਾਂ ਨੇ ਮੈਂ ਮੈਂ ਇੱਕ ਚੀਜ਼ ਹੈ ਕਿ ਨੋਰਮਲ ਬੰਦਿਆਂ ਨਾਲ ਆਪਣੇ ਗੁਰੂਆਂ ਨੂੰ ਕੰਪੇਅਰ ਕਰਦੀ ਨਹੀਂ ਹਾਂ। ਗੁਰੂ ਨਾਨਕ ਦੇਵ ਜੀ ਨੇ ਜਿਹੜੀਆਂ ਚਾਰ ਉਦਾਸੀਆਂ ਕੀਤੀਆਂ ਨੇ, ਔਰ ਸਾਰੇ ਹੀ ਦੁਨੀਆ ਨੂੰ ਇਹ ਪਤਾ ਹੈ ਕਿ ਗੁਰੂ ਨਾਨਕ ਦੇਵ ਜੀ ਬਚਪਨ ਤੋਂ ਹੀ ਰਿਲੀਜੀਅਸ ਸੀ, ਪਰਮਾਤਮਾ ਨਾਲ ਜੁੜੇ ਹੋਏ ਸੀ। ਉਹਨਾਂ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਦੀ ਮੈਰਿਜ ਕੀਤੀ ਹੈ ਔਰ ਉਹਨਾਂ ਨੇ ਮੈਰਿਜ ਕਰਨ ਦੇ ਬਾਅਦ ਵੀ ਆਪਣੀ ਭਗਤੀ ਨੂੰ ਛੱਡਿਆ ਨਹੀਂ ਹੈ ਔਰ ਉਹਦੀ ਉਹਦੇ ਲਈ ਹੀ ਉਹਨਾਂ ਨੇ ਦੁਨੀਆ ਦਾ ਭ੍ਰਮਣ ਕੀਤਾ ਹੈ। ਪਰ ਹੁਣ ਜਿਹੜੇ ਸਾਡੇ ਅੱਜ ਕੱਲ੍ਹ ਦੇ ਲੋਕ ਨੇ, ਗੁਰਬਾਣੀ ਨੂੰ ਔਰ ਗੁਰੂਆਂ ਨੂੰ ਇੰਨੀ ਛੋਟੀ ਛੋਟੀ ਜਗ੍ਹਾ 'ਤੇ ਯੂਜ਼ ਕਰ ਰਹੇ ਨੇ, ਜੋ ਕਿ ਬਹੁਤ ਹੀ ਗਲਤ ਹੈ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਗੁਰੂ ਨੂੰ ਵਿੱਚ ਨਾ ਲੈ ਕੇ ਆਓ, ਸਭ ਸਭ 'ਚ ਉਹਨਾਂ ਨੂੰ ਲੈ ਕੇ ਆਉਣਾ ਜ਼ਰੂਰੀ ਨਹੀਂ। ਬਾਕੀ ਉਹ ਭਗਤੀ ਪੀਰੀਅਡ ਸੀ ਜਿਸ ਟਾਈਮ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਤਾਂ ਅਸੀਂ ਜਿਨ੍ਹਾਂ ਨੇ ਹਿਸਟਰੀ ਪੜ੍ਹੀ ਹੈ, ਉਹਦੇ 'ਚ ਹੈ ਕਿ ਇੱਕ ਭਗਤੀ ਮੂਵਮੈਂਟ ਚੱਲਿਆ ਸੀ, ਜਿਸ ਟਾਈਮ ਪੀਰਾਂ ਫਕੀਰਾਂ ਦਾ ਐਂਟਰੀ ਹੋਈ ਸੀ, ਸੂਫੀ ਸੰਤਾਂ ਦੀ ਐਂਟਰੀ ਹੋਈ ਸੀ ਇੰਡੀ ਹਿੰਦੁਸਤਾਨ ਦੇ ਵਿੱਚ। ਤਾਂ ਇਹ ਮੈਂ ਉਸ ਪੀਰੀਅਡ ਦਾ ਨਾਮ ਲਿੱਤਾ ਸੀ, ਭਗਤੀ ਮੂਵਮੈਂਟ ਸੀ, ਜਿਸ ਟਾਈਮ ਇਹਨਾਂ ਦੇ ਆਪਸੀ ਕਲੈਸ਼ ਵੀ ਹੋਏ ਸੀ ਔਰ ਆਪਸੀ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੇ ਜੋ ਕਿ ਬਾਣੀਆਂ ਜਿਹੜੀਆਂ ਸੁਣਾਈਆਂ, ਜੋ ਪ੍ਰਚਾਰ ਕੀਤਾ ਹੈ, ਜੋ ਲੋਕਾਂ ਨੂੰ ਸਿੱਖਿਆਵਾਂ ਦਿੱਤੀਆਂ ਨੇ, ਇਹ ਉਸ ਭਗਤੀ ਪੀਰੀਅਡ ਦੀ ਗੱਲ ਕੀਤੀ ਸੀ। ਫਿਰ ਇਹਦੇ ਬਾਅਦ 'ਚ ਇਹਨਾਂ ਨੇ ਮੈਨੂੰ ਰਿਪਲਾਈ ਕੀਤਾ ਕਿ ਭਗਤੀ ਦਾ ਕੋਈ ਵੀ ਪੀਰੀਅਡ ਨਹੀਂ ਹੁੰਦਾ। ਗੁਰੂ ਨਾਨਕ ਨੇ ਸੰਸਾਰ, ਆਪਣੇ ਬੱਚੇ ਸਭ ਕੁਛ ਤਿਆਗ ਕੇ ਪ੍ਰਚਾਰ ਕੀਤਾ ਸੀ ਅਤੇ ਇਹ ਲੋਕ ਅਗਿਆਨ ਵਿੱਚ, ਇਹ ਇਹੋ ਗਿਆਨ ਅੱਜ ਵੀ ਹੈ। ਅਸੀਂ ਗੁਰਮਤਿ ਨੂੰ ਸੰਸਾਰ ਵਿੱਚ ਫਿੱਟ ਕਰਨਾ ਚਾਹੁੰਦੇ ਹਾਂ, ਪਰ ਇਹ ਸੰਭਵ ਨਹੀਂ ਹੈ। ਜਿੱਥੋਂ ਤੱਕ ਸੰਸਾਰਿਕ ਰਿਸ਼ਤੇ ਦੀ ਗੱਲ ਹੈ, ਇਸ ਵਿੱਚ ਔਰਤ ਕਸੂਰਵਾਰ ਹੈ। ਔਰਤ ਆਪਣੇ ਆਪ ਨੂੰ ਸ਼ੋਸ਼ਣ ਕਰ ਰਹੀ ਹੈ ਕਾਮ ਦੇ ਵੱਸ ਵਿੱਚ। ਇਸ ਤਰ੍ਹਾਂ ਜਿੰਨਾ ਜਿੰਨਾ ਵੀ ਗੰਦ ਸਮਾਜ ਹੈ, ਗੰਦ ਸਮਾਜ ਦੇ ਅੰਦਰ ਹੈ, ਇਹ ਸਭ ਔਰਤਾਂ ਦਾ ਹੀ ਫੈਲਾਇਆ ਹੋਇਆ ਹੈ। ਗੁਰਬਾਣੀ ਨੇ ਔਰਤ ਦੇ ਸੁਭਾਅ ਦੀ ਗੱਲ ਕੀਤੀ ਹੈ ਕਿ ਔਰਤ ਰੂਪ ਪ੍ਰਧਾਨ ਹੈ ਅਤੇ ਆਦਮੀ ਗਿਆਨ ਪ੍ਰਧਾਨ ਹੈ। ਗੁਰਬਾਣੀ ਵਿੱਚ ਆਇਆ ਹੈ ਕਿ ਵੇਦ ਪੜ੍ਹ ਪੜ੍ਹ ਪੰਡਿਤ ਮੋਏ, ਰੂਪ ਦੇਖ ਦੇਖ ਨਾਰੀ। ਗੁਰਮਤਿ ਦੱਸਦੀ ਹੈ ਕਿ ਔਰਤਾਂ ਦਾ ਰੂਪ ਨਾਲ ਹੀ ਰਿਸ਼ਤਾ ਹੈ। ਸੰਸਾਰ ਦੇ ਰੂਪ ਨਾਲ ਜੁੜ ਕੇ ਜੀਣਾ ਇਸ ਪ੍ਰਕਾਰ ਔਰਤ ਦਾ ਵਿਸ਼ਵਾ ਸੰਸਾਰ ਹੈ। ਇਹ ਸਭ ਦੇ ਪਿੱਛੇ ਔਰਤ ਪ੍ਰਤੀ ਸਿੱਖਾਂ ਦਾ ਨਰਮ ਰਵੱਈਆ ਜ਼ਿੰਮੇਦਾਰ ਹੈ। ਇਹ ਸਭ ਦਾ ਇੱਕ ਹੀ ਇਲਾਜ ਹੈ, ਗੁਰਮਤਿ ਮੁਤਾਬਿਕ ਔਰਤ ਨੇ ਬਣਦੀ ਬਣਦੀ ਸਖਤੀ ਕੀਤੀ ਜਾਵੇ। ਸਾਰਾ ਸਮਾਜ ਇਸ ਗੱਲ ਨੂੰ ਸਮਝੇ ਕਿ ਇਹ ਆਜ਼ਾਦੀ ਦਾ ਹੀ ਨਤੀਜਾ ਹੈ। ਅਜਿਹੀ ਔਰਤ ਸਰੀਰਕ ਸੁੱਖ ਤੱਕ ਹੀ ਸੀਮਿਤ ਹੁੰਦੀ ਹੈ। ਇਸ ਬਾਰੇ ਗੁਰਮਤਿ ਨੇ ਆਗਾਹ ਕੀਤਾ ਹੈ ਕਿ ਜਬ ਹੀ ਹੰਸ ਤਜ ਇਹ ਕਾਇਆ, ਪ੍ਰੇਤ ਪ੍ਰੇਤ ਘਰ ਭਾਗੀ। ਇਹ ਤੇ ਸੰਸਾਰਿਕ ਮਸਲੇ ਹਨ, ਇਹਦਾ ਇਲਾਜ ਕੇਵਲ ਔਰਤ 'ਤੇ ਸਖਤੀ ਹੈ, ਹੋਰ ਕੁਛ ਵੀ ਨਹੀਂ। ਅਜਿਹੇ ਪੁਰਸ਼ ਅਤੇ ਇਸਤਰੀ ਦਾ ਸਰਾ ਸਰਕਾਰ ਵੱਲੋਂ ਸਜ ਸਜ਼ਾ ਦਾ ਕਾਨੂੰਨ ਵੀ ਹੋਵੇ। ਫਿਰ ਉਸ ਦੇ ਬਾਅਦ ਲਿਖਿਆ ਇਹਨਾਂ ਨੇ ਸਾਡੀ ਗੁਰਬਾਣੀ ਵਿੱਚ, ਮੈਂ ਲਿਖਿਆ ਕਿ ਸਾਡੀ ਗੁਰਬਾਣੀ ਦੇ ਵਿੱਚ ਕਿਤੇ ਵੀ ਔਰਤ ਨੂੰ ਨੀਚਾ ਨਹੀਂ ਕਿਹਾ ਗਿਆ। ਤੁਸੀਂ ਲੋਕ ਔਰਤ ਨੂੰ ਗਲਤ ਸਾਬਿਤ ਕਰਨ ਦੇ ਪਿੱਛੇ ਲੱਗੇ ਹੋਏ ਹੋ। ਮੈਂ ਸਿਰਫ ਇਹ ਕਿਹਾ ਹੈ ਕਿ ਪਤੀ, ਜੋ ਕਿ ਔਰਤ ਦਾ ਰਕਸ਼ਕ ਮੰਨਿਆ ਗਿਆ ਹੈ, ਉਹ ਕੋਲ ਹੋਣਾ ਜ਼ਰੂਰੀ ਹੁੰਦਾ ਹੈ। ਉਹਦੀ ਗੈਰ ਹਾਜ਼ਰੀ ਦੇ ਵਿੱਚ ਹੀ ਗਲਤ ਕੰਮ ਹੁੰਦੇ ਨੇ ਔਰ ਨਾਜਾਇਜ਼ ਫਾਇਦਾ ਉਠਾਉਂਦੇ ਨੇ।
ਤਾਂ ਮੈਨੂੰ ਇਹ ਗੱਲ ਦਾ ਬਹੁਤ ਹੀ ਜ਼ਿਆਦਾ ਬੁਰਾ ਲੱਗਿਆ ਕਿ ਗੁਰਬਾਣੀ ਨੂੰ ਵਿੱਚ ਲਿਆ ਕੇ, ਗੁਰੂਆਂ ਨੂੰ ਵਿੱਚ ਲਿਆ ਕੇ ਜਦੋਂ ਕੋਈ ਕ੍ਰਿਟੀਸਾਈਜ਼ ਕਰਦਾ ਹੈ ਔਰ ਇੰਨੇ ਜ਼ਿਆਦਾ ਜਿਹੜੇ ਵਰਡਿੰਗ ਨੇ, ਜੋ ਗੁਰਬਾਣੀ ਦੀ ਜੋ ਸਾਡੀ ਮੇਨ ਸਾਡੀ ਜੋ ਸਟਰੈਂਥ ਹੈ, ਉਹਨੂੰ ਇੰਨਾ ਜ਼ਿਆਦਾ ਮਿਸਯੂਜ਼ ਕੀਤਾ ਜਾਂਦਾ ਹੈ। ਉਹ ਲੋਕ ਮਿਸਯੂਜ਼ ਕਰਦੇ ਨੇ ਜਿਨ੍ਹਾਂ ਨੂੰ ਪਤਾ ਵੀ ਨਹੀਂ ਹੈ ਕਿ ਗੁਰਬਾਣੀ ਦੇ ਵਿੱਚ ਇਹ ਵਰਡਿੰਗ ਯੂਜ਼ ਕਿਉਂ ਕੀਤੀ ਗਈ। ਤਾਂ ਮੇਰੇ ਉਹ ਸਾਰੇ ਲੋਕਾਂ ਨੂੰ ਇਹ ਮੈਸੇਜ ਹੈ ਕਿ ਮਾਡਰਨ ਕੱਪੜੇ ਪਾਉਣ ਨਾਲ ਕੋਈ ਗਲਤ ਨਹੀਂ ਹੋ ਜਾਂਦਾ, ਔਰ ਗੁਰਬਾਣੀ ਅਗਰ ਤੁਸੀਂ ਪੜ੍ਹਨੀ ਜਾਣ ਗਏ ਹੋ ਔਰ ਉਹਦਾ ਅਰਥ ਤੁਸੀਂ ਅਗਰ ਗਲਤ ਲਗਾ ਰਹੇ ਹੋ ਤਾਂ ਤੁਸੀਂ ਇਹਦੇ ਨਾਲ ਵਿਦਵਾਨ ਨਹੀਂ ਬਣਦੇ। ਤਾਂ ਆਪਣੇ ਆਪ ਨੂੰ ਵਿਦਵਾਨ ਸਾਬਿਤ ਕਰਨ ਲਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਔਰ ਸਾਡੇ ਗੁਰੂਆਂ ਨੂੰ ਵਿੱਚ ਲੈ ਕੇ ਆਉਣਾ ਬੰਦ ਕਰ ਦਿਓ। ਨੋਰਮਲ ਲੋਕਾਂ 'ਚ ਔਰ ਗੁਰੂਆਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਇਸੇ ਕਰਕੇ ਉਹ ਗੁਰੂ ਨੇ। ਤਾਂ ਨੋਰਮਲ ਚੀਜ਼ਾਂ 'ਚ ਔਰ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਗੁਰੂਆਂ ਨੂੰ ਔਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਾ ਲੈ ਕੇ ਆਓ, ਕਿਉਂਕਿ ਅਗਰ ਤੁਹਾਨੂੰ ਉਸ ਚੀਜ਼ ਦਾ ਪਤਾ ਹੀ ਨਹੀਂ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਸਥਾਪਨਾ ਹੋਈ ਕਿਉਂ। ਗੁਰੂ ਨਾਨਕ ਦੇਵ ਜੀ ਨੂੰ ਵੀ ਬਾਬਰ ਨੇ ਜੇਲ੍ਹ 'ਚ ਰੱਖਿਆ ਸੀ ਕਿਉਂਕਿ ਉਹ ਵੀ ਖਿਲਾਫ ਸੀ ਲੜਾਈਆਂ ਦੇ, ਝਗੜਿਆਂ ਦੇ, ਯੁੱਧਾਂ ਦੇ, ਕਿ ਇਹਦੇ 'ਚ ਬਹੁਤ ਹੀ ਜ਼ਿਆਦਾ ਜਾਨ ਮਾਲ ਦੀ ਹਾਨੀ ਹੁੰਦੀ ਹੈ। ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਆਪਣੀ ਮਰਜ਼ੀ ਨਾਲ ਕਬੂਲ ਕੀਤੀ ਸੀ ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਇੱਦਾਂ ਦਾ ਕੋਈ ਵੀ ਗਲਤ ਸ਼ਬਦ ਵੀ ਗੁਰੂ ਗ੍ਰੰਥ ਸਾਹਿਬ ਜੀ 'ਤੇ ਹਾਜ਼ਰ ਹੋਏ ਜਿਸ ਵਿੱਚ ਔਰਤ ਦੀ ਬੇਅਦਬੀ, ਔਰਤ ਦੀ ਬਦਨਾਮੀ ਔਰ ਔਰਤ ਨੂੰ ਛੋਟਾ ਕਿਹਾ ਜਾਏ, ਕਿਉਂਕਿ ਅਸੀਂ ਔਰ ਸਾਡੀ ਗੁਰਬਾਣੀ ਇਹ ਮੰਨਦੀ ਹੈ ਕਿ ਤਿਸ ਕਿਉ ਮੰਦਾ ਆਖੀਐ ਜਿਸ ਜੰਮੇ ਰਾਜਾਨ। ਜਿਸ ਮਾਤਾ ਨੇ ਰਾਜਿਆਂ ਮਹਾਰਾਜਿਆਂ ਨੂੰ, ਸਾਡੇ ਗੁਰੂਆਂ ਨੂੰ ਔਰ ਬਾਬਾ ਦੀਪ ਸਿੰਘ ਜੀ ਔਰ ਇੱਦਾਂ ਦੇ ਮਹਾਨ ਮਹਾਨ ਸ਼ਖਸੀਅਤ ਨੂੰ ਜਨਮ ਦਿੱਤਾ, ਉਹ ਕਦੀ ਵੀ ਗਲਤ ਬੋਲਣ ਦੇ ਲਾਇਕ ਨਹੀਂ ਹੈ। ਔਰ ਜੋ ਲੋਕ ਗੁਰਬਾਣੀ ਦਾ ਨਾਮ ਲੈ ਕੇ ਗੁਰਬਾਣੀ ਦੀ ਨਿੰਦਾ ਕਰਦੇ ਨੇ ਔਰ ਉਹਨਾਂ ਦੀ ਗੁਰਬਾਣੀ ਦੇ ਵਰਡਿੰਗ ਦੀ ਗਲਤ ਜਿਹੜੀ ਹੈ ਵਰਡਿੰਗ ਦਾ ਪ੍ਰਚਾਰ ਕਰਦੇ ਨੇ, ਉਹ ਬਹੁਤ ਹੀ ਗਲਤ ਹੈ। ਇੱਦਾਂ ਦੇ ਲੋਕਾਂ ਨੂੰ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਅਗਰ ਤੁਸੀਂ ਫੇਮਸ ਹੋਣਾ ਹੈ ਤਾਂ ਉਹ ਫੇਮਸ ਹੋਣ ਦੇ ਹੋਰ ਵੀ ਬਹੁਤ ਸਾਰੇ ਢੰਗ ਨੇ, ਬਹੁਤ ਸਾਰੇ ਜਰੀਏ ਨੇ, ਪਰ ਕਿਰਪਾ ਕਰਕੇ ਬਹੁਤ ਹੀ ਤੁਹਾਡਾ ਧੰਨਵਾਦ ਹੋਏਗਾ ਅਗਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿੱਚ ਨਾ ਲੈ ਕੇ ਆਓ ਔਰ ਬਾਣੀ ਨੂੰ ਗਲਤ ਅਰਥਾਂ ਦਾ ਜਿਹੜਾ ਹੈ ਤੁਸੀਂ ਉਹ ਪ੍ਰਚਾਰ ਨਾ ਕਰੋ, ਕਿਉਂਕਿ ਪਹਿਲੇ ਹੀ ਬਹੁਤ ਸਾਰੇ ਆਰੋਪ ਲੱਗ ਚੁੱਕੇ ਨੇ। ਸਾਡੀ ਤਾਂ ਪਹਿਲੇ ਹੀ ਕੋਈ ਹਿਸਟਰੀ ਬਚੀ ਨਹੀਂ ਹੈ ਇੱਦਾਂ ਦੀ ਕਿ ਜਿਹੜੀ ਸਾਹਮਣੇ ਆ ਸਕੇ। ਨਵੀਆਂ ਹੀ ਚੀਜ਼ਾਂ, ਸਾਡੀ ਹਿਸਟਰੀ ਵੈਸੇ ਹੀ ਖਤਮ ਕਰ ਦਿੱਤੀ ਗਈ ਹੈ। ਔਰ ਤੁਸੀਂ ਅਗਰ ਇੱਦਾਂ ਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ, ਜੋ ਕਿ ਯੂ ਐਸ ਏ ਦੇ ਵਿੱਚ ਇੱਕ ਇੱਕ ਵਰਡ ਦੀ ਜਿਹੜੀ ਹੈ ਉਹਨਾਂ ਨੇ ਟਰਾਂਸਲੇਸ਼ਨ ਇੰਗਲਿਸ਼ 'ਚ ਕੀਤੀ ਹੈ ਔਰ ਇੰਨੀ ਜ਼ਿਆਦਾ ਰਿਸਪੈਕਟਫੁਲ ਚੀਜ਼ ਹੈ ਗੁਰੂ ਗ੍ਰੰਥ ਸਾਹਿਬ, ਉਹਦੀ ਗਲਤ ਵਿਆਖਿਆ ਨਾ ਕਰੋ, ਉਹਦਾ ਗਲਤ ਪ੍ਰਚਾਰ ਨਾ ਕਰੋ। ਅਗਰ ਤੁਹਾਨੂੰ ਵਰਡਿੰਗ ਨਹੀਂ ਪਤਾ ਤਾਂ ਜਾ ਕੇ ਕਿਸੇ ਐਕਸਪਰਟ ਕੋਲੋਂ ਉਸ ਚੀਜ਼ ਦਾ ਮਤਲਬ ਪੁੱਛੋ ਕਿ ਇਹ ਕਿਸ ਲਈ ਇਹ ਵਰਡ ਯੂਜ਼ ਕੀਤੇ ਗਏ ਨੇ, ਕਿਸ ਲਈ। ਇਸ ਲਈ ਨਹੀਂ ਯੂਜ਼ ਕੀਤੇ ਗਏ ਕਿ ਔਰਤ ਗਲਤ ਸੀ, ਔਰਤ ਗਲਤ ਹੈ, ਇਸ ਕਰਕੇ ਉਹ ਵਰਡਿੰਗ ਯੂਜ਼ ਨਹੀਂ ਕੀਤੇ ਗਏ।
ਉਸ ਚੀਜ਼ ਦਾ ਪ੍ਰੋਪਰ ਜਾ ਕੇ ਤੁਸੀਂ ਪਤਾ ਕਰੋ ਔਰ ਫਿਰ ਉਸ ਗੁਰਬਾਣੀ ਨੂੰ ਪ੍ਰਚਾਰ ਕਰੋ। ਅਗਰ ਤੁਹਾਨੂੰ ਮਤਲਬ ਹੀ ਨਹੀਂ ਪਤਾ, ਤਾਂ ਫਿਰ ਤੁਸੀਂ ਗੁਰਬਾਣੀ ਦਾ ਗਲਤ ਪ੍ਰਚਾਰ ਕਰਨ ਦੇ ਵੀ ਹੱਕਦਾਰ ਨਹੀਂ ਹੋ। ਮੇਰੀ ਸਿਰਫ ਇੱਕ ਇੰਨੀ ਜਿਹੜੀ ਗੱਲ ਸੀ, ਉਹ ਇੱਕ ਹੀ ਚੀਜ਼, ਜਦੋਂ ਅਸੀਂ ਕੋਈ ਵੀਡੀਓ ਬਣਾਉਂਦੇ ਹਾਂ ਤਾਂ ਸਿਰਫ ਇੱਕ ਹੀ ਚੀਜ਼ ਨੂੰ ਇੱਕ ਟਾਈਮ ਬੀਇੰਗ ਲਈ ਅਸੀਂ ਟਾਰਗੇਟ ਕਰਦੇ ਹਾਂ, ਨਾ ਕਿ ਪੂਰੀ ਸੁਸਾਇਟੀ ਨੂੰ ਟਾਰਗੇਟ ਕਰਦੇ ਹਾਂ। ਇੱਕ ਕੇਸ ਦਾ ਰਿਵਿਊ ਲੈ ਕੇ ਮੈਂ ਆਉਂਦੀ ਹਾਂ ਔਰ ਉਹ ਉਸੇ ਚੀਜ਼ ਨਾਲ ਕਨੈਕਟਡ ਹੁੰਦੀ ਹੈ। ਉਹਨੂੰ ਤੁਸੀਂ ਧਰਮ ਨਾਲ, ਗੁਰਬਾਣੀ ਨਾਲ, ਗੁਰੂਆਂ ਨਾਲ ਬਿਲਕੁਲ ਕਨੈਕਟ ਨਾ ਕਰੋ, ਕਿਉਂਕਿ ਜੋ ਅੰਦਰ ਹੈ ਸਾਡੇ ਉਹ ਗੁਰੂ ਹੈ, ਜੋ ਸ਼ਿਕਸ਼ਾ ਹੈ ਉਹ ਗੁਰੂ ਹੈ, ਤਾਂ ਉਹ ਹਰ ਹਾਲਤ ਵਿੱਚ ਮਾਨਨੀय ਹੈ, ਉਹ ਹਰ ਹਾਲਤ ਵਿੱਚ ਰਿਸਪੈਕਟਫੁਲ ਹੈ। ਉਹਦੀ ਇੱਜ਼ਤ ਕਰਨਾ ਸਾਡਾ ਪਹਿਲਾ ਫਰਜ਼ ਹੈ, ਚਾਹੇ ਉਹ ਕੋਈ ਵੀ ਧਰਮ ਹੋਏ। ਕਿਸੇ ਵੀ ਧਰਮ ਦੇ ਗੁਰੂਆਂ ਨੂੰ ਗਲਤ ਬੋਲਣਾ ਗਲਤ ਹੈ ਔਰ ਕਿਸੇ ਵੀ ਧਰਮ ਦੇ ਧਰਮ ਗ੍ਰੰਥ ਨੂੰ ਗਲਤ ਬੋਲਣਾ ਵੀ ਗਲਤ ਹੈ। ਉਹ ਸਾਡੇ ਧਰਮ ਨੇ ਸਾਨੂੰ ਨਹੀਂ ਸਿਖਾਇਆ, ਕਿਉਂਕਿ ਸਾਡਾ ਧਰਮ ਸਾਰਿਆਂ ਲਈ ਓਪਨ ਹੈ, ਅਸੀਂ ਉਹੀ ਸਿੱਖਿਆ ਹੈ ਔਰ ਅਗਰ ਉਹਦਾ ਅਰਥ ਅੱਜ ਬਦਲ ਜਾਂਦਾ ਹੈ ਤਾਂ ਅਸੀਂ ਉਸ ਚੀਜ਼ ਨੂੰ ਨਹੀਂ ਮੰਨਦੇ, ਕਿਉਂਕਿ ਉਹ ਚੀਜ਼ ਗਲਤ ਹੋਏਗੀ। ਜੋ ਸਾਡੇ ਗੁਰੂਆਂ ਨੇ ਸਿਖਾਇਆ ਹੈ, ਅਸੀਂ ਉਹਦੇ 'ਤੇ ਚੱਲਣਾ ਹੈ। ਦੁਨੀਆ ਤਾਂ ਵੈਸੇ ਹੀ ਖਤਮ ਕਰਨ ਦੇ ਚੱਕਰ 'ਚ ਲੱਗੀ ਹੋਈ ਹੈ। ਅਗਰ ਤੁਸੀਂ ਇੱਦਾਂ ਹੀ ਆਪਣੇ ਆਪ ਨੂੰ ਖਤਮ ਕਰਨਾ ਹੈ ਤਾਂ ਫਿਰ ਉਹ ਗੱਲ ਅਲੱਗ ਹੈ। ਮੈਂ ਤਾਂ ਤੁਹਾਨੂੰ ਨਹੀਂ ਕਹਾਂਗੀ ਕਿ ਤੁਸੀਂ ਇੱਦਾਂ ਦਾ ਕੁਛ ਵੀ ਕਰੋ, ਕਿਉਂਕਿ ਮੈਂ ਉਸ ਚੀਜ਼ 'ਚ ਵਿਸ਼ਵਾਸ ਨਹੀਂ ਕਰਦੀ। ਮੈਂ ਇਸ ਚੀਜ਼ 'ਚ ਵਿਸ਼ਵਾਸ ਕਰਦੀ ਹਾਂ ਕਿ ਸਾਡੀ ਸ਼ਿਕਸ਼ਾ, ਕਿਉਂਕਿ ਮੈਂ ਇੱਕ ਸਿੱਖ ਹਾਂ ਤਾਂ ਮੈਂ ਇੱਕ ਲੱਖ ਆਦਮੀ ਦੇ ਵਿੱਚ ਵੀ ਇਕੱਲੀ ਖੜ੍ਹੀ ਹੋ ਕੇ ਗੱਲ ਕਰ ਸਕਦੀ ਹਾਂ। ਮੇਰੇ 'ਚ ਇੰਨੀ ਹਿੰਮਤ ਹੈ, ਕਿਉਂਕਿ ਇਹ ਹਿੰਮਤ ਮੇਰੇ ਖੂਨ 'ਚ ਆਈ ਹੈ ਔਰ ਇਹ ਸਾਡੇ ਪੂਰਵਜਾਂ 'ਚੋਂ ਆਈ ਹੈ। ਔਰ ਮੈਂ ਜੋ ਅੱਜ ਤੁਹਾਨੂੰ ਬੋਲ ਰਹੀ ਹਾਂ, ਇਹ ਵੀ ਇੱਕ ਸਾਡੇ ਸਿੱਖ ਧਰਮ ਦੀ ਹੀ ਸ਼ਿਕਸ਼ਾ ਹੈ, ਉਹ ਤਾਂ ਹੀ ਮੈਂ ਤੁਹਾਡੇ ਨਾਲ ਬੋਲ ਰਹੀ ਹਾਂ। ਅਦਰਵਾਈਜ਼ ਮੈਨੂੰ ਇੱਦਾਂ ਦਾ ਕੋਈ ਇੰਟਰਸਟ ਨਹੀਂ ਹੈ। ਇੱਦਾਂ ਦੇ ਲੋਕ ਮੈਨੂੰ ਕਮੈਂਟ ਵੀ ਨਾ ਕਰਨ ਔਰ ਗੁਰਬਾਣੀ ਨੂੰ ਤਾਂ ਬਿਲਕੁਲ ਵਿੱਚ ਲਿਆ ਕੇ ਕਮੈਂਟ ਨਾ ਕਰਨ, ਕਿਉਂਕਿ ਜਿੱਥੇ ਮੈਂ ਗਲਤ ਹਾਂ, ਮੈਂ ਉਹ ਗਲਤੀ ਐਕਸੈਪਟ ਕਰਦੀ ਹਾਂ ਔਰ ਉਹਨੂੰ ਸੁਧਾਰ ਕਰਦੀ ਹਾਂ। ਪਰ ਤੁਸੀਂ ਗੁਰਬਾਣੀ ਨੂੰ ਵਿੱਚ ਲਿਆ ਕੇ ਆਪਣੀ ਗੱਲ ਨੂੰ ਅਗਰ ਜ਼ਾਹਿਰ ਕਰਨਾ ਤਾਂ ਆਪਣੇ ਢੰਗ 'ਚ ਕਰੋ, ਗੁਰਬਾਣੀ ਨੂੰ ਵਿੱਚ ਕਿਉਂ ਲੈ ਕੇ ਆਉਂਦੇ ਹੋ? ਉਹ ਬਹੁਤ ਹੀ ਮਹਾਨ ਚੀਜ਼ ਹੈ, ਉਹਨੂੰ ਛੋਟੀ ਛੋਟੀਆਂ ਚੀਜ਼ਾਂ 'ਚ ਬਿਲਕੁਲ ਨਾ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।